ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜਾ ਖਰੂਦ ਪਿਆ, ਜਿਹੜਾ ਗਾਲੋ ਗਾਲੀ ਹੋਏ, ਜਿਹੜਾ ਇੱਕ ਦੂਜੇ ਨੂੰ ਧਮਕੀਆਂ ਦਿੱਤੀਆਂ, ਪਰ ਲੋਕਾਂ ਦੇ ਮੁੱਦਿਆਂ ਦਾ ਕੀਤਾ ਕੱਖ ਵੀ ਨਹੀਂ, ਉਹ ਪੂਰੀ ਦੁਨੀਆ ਨੇ ਵੇਖਿਆ। ਪਰ ਹੁਣ ਇੱਕ ਨਵੀਂ ਤੇ ਵੱਡੀ ਗੱਲ ਆ ਰਹੀ ਹੈ ਕਿ ਪੰਜਾਬ ਦੀ ਵਿਧਾਨ ਸਭਾ ਦਾ ਕੰਟਰੋਲ ਵੀ ਹੁਣ ਦਿੱਲੀ ਵਾਲਿਆਂ ਦੇ ਹੱਥ ਚਲਾ ਗਿਆ ਤੇ ਹੁਣ ਪੰਜਾਬ ਦੀ ਵਿਧਾਨ ਸਭਾ ਨੂੰ ਦਿੱਲੀ ਵਾਲੇ ਕੰਟਰੋਲ ਕਰਨ ਲੱਗੇ ਨੇ ਤੇ ਇਹਦੇ ਸਬੂਤ ਵੀ ਦਿੱਤੇ ਜਾਣ ਲੱਗ ਪਏ ਨੇ। ਜਿਹੜੀ ਪੰਜਾਬ ਦੀ ਵਿਧਾਨ ਸਭਾ ਦੀ ਲਾਈਵ ਕਵਰੇਜ ਚੱਲਦੀ ਆ, ਜਿਹੜੀ ਟੀਵੀਆਂ ਤੇ ਚੈਨਲਾਂ ਤੇ ਤੁਸੀਂ ਦੇਖਦੇ ਹੋ, ਉਹਦਾ ਕੰਟਰੋਲ ਦਿੱਲੀ ਵਾਲਿਆਂ ਦੇ ਹੱਥ 'ਚ ਚਲਿਆ ਗਿਆ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਵਿਧਾਨ ਸਭਾ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੈ, ਉਹਨਾਂ ਨੇ ਸ਼ਰੇਆਮ ਵੱਡਾ ਦੋਸ਼ ਲਾਇਆ ਔਰ ਉਹਨਾਂ ਨੇ ਕੁਝ ਫੋਟੋਆਂ ਤੇ ਵੀਡੀਓ ਵੀ ਜਾਰੀ ਕੀਤੀਆਂ ਨੇ, ਜਿਹਦੇ 'ਚ ਉਹਨਾਂ ਨੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਵਾਲੇ ਨੇ, ਉਹ ਪੰਜਾਬ ਵਿਧਾਨ ਸਭਾ ਦਾ ਜਿਹੜਾ ਲਾਈਵ ਚਲਾਉਣ ਵਾਲਾ ਕੰਟਰੋਲ ਰੂਮ ਹੈ, ਉਹਦੇ ਵਿੱਚ ਬੈਠੇ ਦਿਖਾਏ ਜਾ ਰਹੇ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ। ਪ੍ਰਤਾਪ ਸਿੰਘ ਬਾਜਵਾ ਹੋਵੇ ਜਾਂ ਆਰਟੀਆਈ ਐਕਟਿਵਿਸਟ ਜਿਹੜਾ ਮਾਨਕ ਗੋਇਲ ਹੋਵੇ ਜਾਂ ਹੋਰ ਕਿੰਨੇ ਸਾਰੇ ਲੋਕਾਂ ਨੇ ਇਹ ਮੁੱਦਾ ਵੱਡੇ ਪੱਧਰ ਤੇ ਚੁੱਕ ਲਿਆ ਕਿ ਦੇਖੋ ਯਾਰ, ਹੁਣ ਪੰਜਾਬ ਦੀ ਵਿਧਾਨ ਸਭਾ ਨੂੰ ਵੀ ਦਿੱਲੀ ਵਾਲੇ ਚਲਾਉਣਗੇ। ਪਹਿਲਾਂ ਇਹ ਵੱਡਾ ਰੌਲਾ ਪੈਂਦਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਰਾਜ ਸਭਾ ਮੈਂਬਰ ਨੇ, ਉਹ ਪੰਜਾਬ ਦੇ ਹੀ ਭੇਜਣ ਦੀ ਬਜਾਏ ਉਹ ਦਿੱਲੀ ਤੋਂ ਤੇ ਹੋਰ ਥਾਵਾਂ ਤੋਂ ਭੇਜੇ ਗਏ। ਉਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਵੱਡੇ ਅਹੁਦੇ ਸੀ, ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਜਾਂ ਹੋਰ ਚੇਅਰਮੈਨ ਤੱਕ ਮਹਿਕਮਿਆਂ ਦੇ, ਉਹ ਵੀ ਦਿੱਲੀ ਵਾਲਿਆਂ ਦੀ ਮਰਜ਼ੀ ਨਾਲ ਦਿੱਲੀ ਵਾਲੇ ਲਾਏ ਗਏ। ਇਹਦੀਆਂ ਵੀ ਖਬਰਾਂ ਤੁਸੀਂ ਸਾਰਿਆਂ ਨੇ ਸੁਣੀਆਂ। ਉਸ ਤੋਂ ਬਾਅਦ ਹੁਣ ਆਹ ਮਾਮਲਾ ਵੱਡੇ ਤੌਰ ਤੇ ਉੱਠ ਖੜਾ ਹੋਇਆ। ਤੁਸੀਂ ਇਹ ਜਿਹੜੀ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਪ੍ਰਤਾਪ ਸਿੰਘ ਬਾਜਵਾ ਤੇ ਜਿਹੜੇ ਮਾਨਕ ਗੋਇਲ ਨੇ ਉਹ ਸ਼ੇਅਰ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਦਿੱਲੀ ਵਾਲੇ ਨੇ, ਇਹ ਰਲ ਮਿਲ ਕੇ ਪੰਜਾਬ ਦੀ ਵਿਧਾਨ ਸਭਾ ਦੀ ਜਿਹੜੀ ਵੀਡੀਓਗ੍ਰਾਫੀ ਹੈ, ਉਹਦੀ ਲਾਈਵ ਕਵਰੇਜ ਨੂੰ ਆਪਦੇ ਹਿਸਾਬ ਨਾਲ ਕੰਟਰੋਲ ਕਰ ਰਹੇ ਨੇ। ਔਰ ਉਹਨਾਂ ਨੇ ਦੋ ਤਿੰਨ ਨਾਂ ਵੀ ਲਏ ਨੇ। ਉਹ ਕਹਿ ਰਹੇ ਨੇ ਕਿ ਦਿੱਲੀ ਦੇ ਇਹ ਜਿਹੜੇ ਆਗੂ ਅਨਿਕੇਤ ਸਕਸੈਨਾ ਤੇ ਇੱਕ ਹੋਰ ਜਿਹੜਾ ਵਿਅਕਤੀ ਹੈ, ਜਿਹੜੇ ਉਹਨਾਂ ਦੇ ਮੀਡੀਆ ਨੂੰ ਦੇਖਦੇ ਨੇ, ਉਹ ਆ ਕੇ ਤੇ ਵਿਧਾਨ ਸਭਾ ਦੀ ਕਾਰਵਾਈ ਦੀ ਜਿਹੜੀ ਲਾਈਵ ਕਵਰੇਜ ਹੈ, ਉਹਨੂੰ ਆਪਦੇ ਹਿਸਾਬ ਨਾਲ ਪੇਸ਼ ਕਰ ਰਹੇ ਨੇ। ਪਹਿਲਾਂ ਵੀ ਇਹ ਮਾਮਲਾ ਜ਼ੋਰ ਨਾਲ ਉੱਠਦਾ ਰਿਹਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਦੋਂ ਤਾਂ ਸਰਕਾਰ ਦੇ ਮੰਤਰੀ ਤੇ ਸਰਕਾਰ ਦੇ ਬੰਦੇ ਬੋਲਦੇ ਨੇ, ਉਹਨਾਂ ਦੀ ਨੇੜਿਓਂ ਫੋਟੋ ਪੂਰੀ ਆਵਾਜ਼ ਨਾਲ ਦਿਖਾਈ ਜਾਂਦੀ ਹੈ ਤੇ ਜਦੋਂ ਵਿਰੋਧੀ ਧਿਰਾਂ ਜਾਂ ਦੂਜੀਆਂ ਪਾਰਟੀਆਂ ਦੇ ਐਮਐਲਏ ਬੋਲਦੇ ਨੇ, ਤਾਂ ਉਦੋਂ ਉਹਨਾਂ ਦੀ ਉਸ ਹਿਸਾਬ ਨਾਲ ਕਵਰੇਜ ਨਹੀਂ ਦਿਖਾਈ ਜਾਂਦੀ। ਇਹ ਰੌਲਾ ਪਹਿਲਾਂ ਵੀ ਪੈਂਦਾ ਰਿਹਾ ਔਰ ਇਹ ਗੱਲ ਸੱਚ ਵੀ ਸੀ। ਦੇਖੋ, ਮੈਂ ਵੀ ਪਹਿਲਾਂ ਇੱਕ ਦੋ ਵੀਡੀਓ ਇਸ ਮੁੱਦੇ ਤੇ ਪੇਸ਼ ਕੀਤੀਆਂ ਪਹਿਲਾਂ, ਜਦੋਂ ਫੋਟੋ ਤੱਕ ਨਹੀਂ ਦਿਖਾਈ ਜਾਂਦੀ ਸੀ ਦੂਜੇ ਐਮਐਲਏ ਦੀ। ਬੜੀ ਬੇਈਮਾਨੀ, ਮਤਲਬ ਸ਼ਰੇਆਮ ਪਾਰਸ਼ੈਲਿਟੀ, ਸ਼ਰੇਆਮ ਵਿਤਕਰੇਬਾਜ਼ੀ, ਵੀਡੀਓ 'ਚ ਵਿਤਕਰੇਬਾਜ਼ੀ, ਕਮਾਲ ਹੈ। ਇਹ ਪਹਿਲਾਂ ਦੇਖਦੇ ਰਹੇ ਆਪਾਂ ਲੰਬੇ ਟਾਈਮ ਤੋਂ, ਮੈਂ ਖੁਦ ਇਹਦਾ ਗਵਾਹ ਹਾਂ ਕਿ ਜਦੋਂ ਤਾਂ ਸਰਕਾਰ ਨਾਲ ਸੰਬੰਧਿਤ ਕੋਈ ਐਮਐਲਏ ਸਾਹਿਬ, ਕੋਈ ਮੰਤਰੀ ਸਾਹਿਬ ਬੋਲਦਾ ਸੀ, ਫੋਟੋ ਐਨ ਨੇੜਿਓਂ ਤੇ ਆਵਾਜ਼ ਵੀ ਕਲੀਅਰ, ਤੇ ਜਦੋਂ ਦੂਜੀ ਪਾਰਟੀ ਦਾ ਕੋਈ ਬੋਲਦਾ ਸੀ ਤਾਂ ਉਦੋਂ ਆਵਾਜ਼ ਵੀ ਬੰਦ ਕਰ ਲਈ ਜਾਂਦੀ ਸੀ ਔਰ ਫੋਟੋ ਜੇ ਦਿਖਾਈ ਜਾਂਦੀ ਸੀ ਤਾਂ ਐ ਜਿਵੇਂ ਕੀੜੀ, ਮਤਲਬ ਇੱਕ ਬਹੁਤ ਵੱਡੇ ਹਾਲ ਨੂੰ ਦਿਖਾ ਕੇ ਤੇ ਵਿੱਚ ਕੀੜੀ ਇੰਨੀ ਕੁ ਜਿੰਨੀ ਫੋਟੋ ਉਹਨਾਂ ਦੀ ਆਉਂਦੀ ਸੀ। ਐਵੇਂ ਤੁਸੀਂ ਸਾਰੇ ਗਵਾਹ ਹੋ। ਮੈਨੂੰ ਲੱਗਦਾ ਇਸ ਗੱਲ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਮਿੱਤਰ ਨੇ ਉਹ ਵੀ ਮੁੱਕਰ ਨਹੀਂ ਸਕਣਗੇ, ਕਿਉਂਕਿ ਇਹ ਸੱਚ ਆ ਗੱਲ। ਹੁਣ ਕੀ ਇਹ ਬੇਈਮਾਨੀ ਨਹੀਂ? ਕੀ ਇਹ ਵਿਤਕਰੇਬਾਜ਼ੀ ਨਹੀਂ? ਦੇਖੋ, ਉਹ ਕਹਿੰਦੇ ਆ ਜੇਕਰ ਪੱਲੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਜੇ ਆਮ ਆਦਮੀ ਪਾਰਟੀ ਵਿਧਾਨ ਸਭਾ 'ਚ ਸੱਚ ਪੇਸ਼ ਕਰਦੀ ਹੈ, ਸੱਚ ਲੈ ਕੇ ਜਾਂਦੀ ਹੈ, ਤਾਂ ਫਿਰ ਵਿਰੋਧੀਆਂ ਦੀ ਫੋਟੋ ਦਿਖਾਉਣ ਤੋਂ, ਉਹਨਾਂ ਨੂੰ ਬਰਾਬਰ ਪੇਸ਼ ਕਰਨ ਤੋਂ ਜਾਂ ਉਹਨਾਂ ਦੀ ਗੱਲ ਬਰਾਬਰ ਲੋਕਾਂ 'ਚ ਜਾਣ ਦੇਣ ਤੋਂ ਤਕਲੀਫ ਕੀ ਹੈ? ਫਿਰ ਉਹਨਾਂ ਵੇਰੀ ਆਵਾਜ਼ ਬੰਦ ਜਿਹੜੀ ਕੀਤੀ ਜਾਣ ਦੇ ਦੋਸ਼ ਲੱਗਦੇ ਰਹੇ, ਜਾਂ ਹੁਣ ਇਹ ਅੱਜ ਜਿਹੜੀ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੱਢ ਮਾਰੀ ਹੈ ਕਿ ਆਹ ਦੇਖੋ ਦਿੱਲੀ ਵਾਲੇ ਆ ਕੇ ਤੇ ਪੰਜਾਬ ਦੀ ਵਿਧਾਨ ਸਭਾ ਦੀ ਕਾਰਵਾਈ ਲਾਈਵ ਕੰਟਰੋਲ ਆਪਦੇ ਹੱਥ 'ਚ ਲੈ ਰਹੇ ਨੇ, ਕੀ ਫਿਰ ਉਹ ਠੀਕ ਹੈ? ਮੈਨੂੰ ਲੱਗਦਾ ਬਿਲਕੁਲ ਨਹੀਂ। ਮੈਨੂੰ ਲੱਗਦਾ ਇਹ ਸਰਾਸਰ ਗਲਤ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਦੇਖੋ ਯਾਰ, ਜਿਹੜਾ ਪੰਜਾਬ ਹੈ, ਬਹੁਤ ਕੁਝ ਇਹਨੇ ਹੁਣ ਤੱਕ ਬਰਦਾਸ਼ਤ ਕੀਤਾ ਹੈ। ਸਾਰੀਆਂ ਸਰਕਾਰਾਂ ਇਹਨੇ ਵੇਖੀਆਂ, ਹਰ ਪਾਰਟੀ ਨੇ ਪੰਜਾਬ ਦੇ ਨਾਲ ਇੱਕ ਤਰ੍ਹਾਂ ਦਗਾ ਹੀ ਕੀਤਾ। ਪਹਿਲੀਆਂ ਪਾਰਟੀਆਂ ਦੀਆਂ ਸਰਕਾਰਾਂ ਵੇਖੀਆਂ, ਉਹ ਵੀ ਕੋਈ ਦੁੱਧ ਧੋਤੀਆਂ ਨਹੀਂ ਸੀ। ਹੁਣ ਉਸ ਤੋਂ ਬਾਅਦ ਨਵੀਂ ਪਾਰਟੀ ਦੀ ਸਰਕਾਰ ਆਈ, ਇਹ ਕੀ ਕਰ ਰਹੀ ਹੈ ਤੁਸੀਂ ਵੇਖ ਰਹੇ ਹੋ। ਹੁਣ ਜੋ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ ਹੋਇਆ ਬੀਤੇ ਦਿਨ, ਉਹ ਕੀ ਸੀ? ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੇ ਐਮਐਲਏ ਚੁਣ ਕੇ ਭੇਜੇ ਗਏ, ਉਹ ਕਾਹਤੋਂ ਚੁਣ ਕੇ ਭੇਜੇ? ਵੀ ਲੋਕਾਂ ਦੇ ਮੁੱਦਿਆਂ ਦਾ ਹੱਲ ਹੋਵੇ, ਉੱਥੇ ਬਹਿਸਾਂ ਹੋਣ। ਹੁਣ ਇਹਨਾਂ ਨੇ ਸੈਸ਼ਨ ਸੱਦਿਆ ਬੇਅਦਬੀ ਤੇ ਕਾਨੂੰਨ ਬਣਾਉਣ ਲਈ। ਕੀ ਕਾਨੂੰਨ ਬਣਾਤਾ? ਨਹੀਂ ਬਣਾਇਆ, ਕੱਖ ਨਹੀਂ ਕੀਤਾ। ਰੌਲਾ ਰੂਲਾ ਪਾ ਕੇ ਤੇ ਉਹਦੇ ਲਈ ਕਾਨੂੰਨ ਬਣਾਉਣ ਲਈ ਕਮੇਟੀ ਬਣਾ ਕੇ ਆ ਗਏ ਵੀ ਆਉਣ ਵਾਲੇ ਟਾਈਮ 'ਚ ਉਹ ਸੋਚੇਗੀ। ਤੇ ਕਮੇਟੀ ਬਣਾਉਣੀ ਸੀ ਤੇ ਫਿਰ ਉਂਝ ਵੀ ਬਣ ਸਕਦੀ ਸੀ, ਇਹ ਕੰਮ ਪਹਿਲਾਂ ਵੀ ਕਰਕੇ ਜਾਇਆ ਜਾ ਸਕਦਾ ਸੀ। ਅੱਛਾ, ਉੱਥੇ ਫਿਰ ਹੋਇਆ ਕੀ? ਵਿਧਾਨ ਸਭਾ ਦੇ ਵਿੱਚ ਸ਼ਰੇਆਮ ਉੱਥੇ ਖਰੂਦ ਪਾਇਆ ਗਿਆ। ਲੋਕਾਂ ਦੇ ਜਿਹੜੇ ਟੈਕਸ ਹੈ ਉਹਦਾ ਕਰੋੜਾਂ ਰੁਪਈਆ ਉੱਥੇ ਵਿਧਾਨ ਸਭਾ 'ਚ ਉਜਾੜਿਆ ਗਿਆ ਤੇ ਕੱਢਿਆ ਕੀ ਉਹ ਚੋਂ, ਨਿਕਲਿਆ ਕੀ? ਕੱਖ ਵੀ ਨਹੀਂ। ਉੱਥੇ ਗਾਲਾਂ ਕੱਢੀਆਂ ਗਈਆਂ।
ਉੱਥੇ ਰੌਲਾ ਪਿਆ, ਇੱਕ ਦੂਜੇ ਨੂੰ ਧਮਕੀਆਂ, ਮੁੱਖ ਮੰਤਰੀ ਸਾਹਿਬ ਮਜੀਠੀਆ ਨੂੰ ਵਿੱਚ ਲੈ ਕੇ ਬਹਿ ਗਏ ਵੀ ਮਜੀਠੀਆ ਦੇ ਘਰੇ ਜਿਹੜਾ ਪੁਲਿਸ ਨੇ ਛਾਪਾ ਮਾਰਿਆ, ਉਹ ਮਾਰਨ ਦਾ ਤਰੀਕਾ ਗਲਤ ਨਹੀਂ ਸੀ, ਪੁਲਿਸ ਤਾਂ ਐਵੇਂ ਹੀ ਕਰਦੀ ਹੁੰਦੀ ਆ, ਪੁਲਿਸ ਤਾਂ 4 ਵਜੇ ਜਾ ਕੇ ਹੀ ਫੜਦੀ ਹੁੰਦੀ ਆ, ਪੁਲਿਸ ਤਾਂ ਐਂ ਹੀ ਕਰੂਗੀ, ਫੜਨ ਦਾ ਤਰੀਕਾ ਕਿਵੇਂ ਬਦਲ ਲਗੇ, ਵਗੈਰਾ ਵਗੈਰਾ। ਹੁਣ ਜਦੋਂ ਆਪਦਾ ਕੋਈ ਆਗੂ ਫੜਿਆ ਜਾਂਦਾ, ਫਿਰ ਆਮ ਆਦਮੀ ਪਾਰਟੀ ਵੀ ਸਾਰੇ ਲੋਕਾਂ ਵਾਂਗ ਕਹਿੰਦੀ ਆ ਵੀ ਇਹ ਤਰੀਕਾ ਨਹੀਂ ਸੀ ਠੀਕ ਪੁਲਿਸ ਦਾ। ਪਰ ਜਦੋਂ ਦੂਜਾ ਕੋਈ ਫੜਿਆ ਜਾਵੇ ਤਾਂ ਫਿਰ ਸਭ ਕੁਝ ਠੀਕ ਲੱਗਦਾ ਹੈ। ਅਸਲ 'ਚ ਕਹਾਣੀ ਇਹ ਆ, ਆਪਣੇ ਵਾਰੀ ਪੋਲੇ ਤੇ ਦੂਜਿਆਂ ਵਾਰੀ ਠੋਲੇ, ਬਸ ਇੱਥੇ ਕਹਾਣੀ ਹੈ। ਹੁਣ ਵਿਧਾਨ ਸਭਾ ਦੇ ਵਿੱਚ ਜਦੋਂ ਪ੍ਰਤਾਪ ਸਿੰਘ ਜਿਹੜੇ ਖਜ਼ਾਨਾ ਮੰਤਰੀ ਆ ਹਰਪਾਲ ਸਿੰਘ ਚੀਮਾ, ਜਦੋਂ ਉਹ ਬੋਲ ਰਹੇ ਸੀ ਤਾਂ ਉਧਰੋਂ ਜਦੋਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਵੀ ਇਹਨਾਂ ਨੇ ਆਹ ਕੀਤਾ, ਉਹ ਕੀਤਾ, ਤਾਂ ਉਧਰੋਂ ਜਿਹੜਾ ਕਾਂਗਰਸ ਦਾ ਇੱਕ ਐਮਐਲਏ ਆ ਬਾਵਾ ਹੈਨਰੀ, ਉਹਨੇ ਗਾਲ ਕੱਢ ਮਾਰੀ। ਹੁਣ ਉਹ ਕਹਿੰਦਾ ਵੀ ਮੈਂ ਤਾਂ ਗਾਲ ਕੱਢੀ ਹੈ ਬਈ ਇਹਨਾਂ ਨੇ ਪਹਿਲਾਂ ਮੈਨੂੰ ਬਹੁਤ ਪੁੱਠਾ ਬੋਲਿਆ, ਮੇਰੇ ਪਰਿਵਾਰ ਤੇ ਮੇਰੇ ਤੇ ਬਹੁਤ ਵੱਡਾ ਦੋਸ਼ ਲਾਇਆ ਤੇ ਮੈਂ ਕੱਢੀ ਹੈ। ਹੁਣ ਕੀ ਇਹ ਵਿਧਾਨ ਸਭਾ ਦੀ ਕਾਰਵਾਈ ਹੈ? ਐਦਾਂ ਤਾਂ ਮੈਨੂੰ ਲੱਗਦਾ ਚੌਥੀ ਪੰਜਵੀਂ ਵਾਲੇ ਜਿਹੜੇ ਸਿਆਣੇ ਜਵਾਕ ਆ ਉਹ ਵੀ ਨਹੀਂ ਕਰਦੇ। ਹੁਣ ਆਪਾਂ ਸਾਰੇ ਵੀ ਰੋਜ਼ ਵੀਡੀਓ 'ਚ ਗੱਲਾਂ ਕਰਦੇ ਆ, ਬੜੇ ਤਿੱਖੇ ਮੁੱਦਿਆਂ ਤੇ, ਵੱਡੇ ਮੁੱਦਿਆਂ ਤੇ ਵੀ ਗੱਲ ਕਰਦੇ ਆ, ਪਰ ਗਾਲ ਕੱਢ ਕੇ ਇਦਾਂ ਲੋਕਾਂ ਸਾਹਮਣੇ ਜਿੱਥੇ ਕੈਮਰੇ ਚੱਲਦੇ ਆ ਪੇਸ਼ ਆਉਣਾ, ਕੀ ਇਹ ਠੀਕ ਹੈ? ਹੁਣ ਉੱਥੇ ਹੀ ਜਿਹੜੇ ਖਜ਼ਾਨਾ ਮੰਤਰੀ ਪੰਜਾਬ ਦੇ ਹਰਪਾਲ ਚੀਮਾ, ਲੈ ਉਹ ਵੀ ਉੱਥੇ ਧਮਕੀਆਂ ਦੇਈ ਗਏ ਬਈ ਅਸੀਂ ਠੋਕ ਕੇ ਰੱਖ ਦਿਆਂਗੇ ਜੇ ਸਾਡੇ ਨਾਲ ਪੰਗਾ ਲਿਆ ਤਾਂ। ਖਜ਼ਾਨਾ ਮੰਤਰੀ ਸਾਹਿਬ, ਠੀਕ ਹੈ ਤੁਹਾਡਾ ਰਾਜ ਹੈ, ਤੁਹਾਡੇ ਹੱਥ ਪਾਵਰ ਆ, ਠੀਕ ਹੈ ਤੁਸੀਂ ਠੋਕ ਕੇ ਤਾਂ ਰੱਖਣਾ ਹੁੰਦਾ, ਤੇ ਪਰ ਜੇ ਤੁਸੀਂ ਇਹ ਗੱਲ ਕੈਮਰੇ ਸਾਹਮਣੇ ਨਾ ਵੀ ਆਖੋ ਤੇ ਫਿਰ ਕੀ ਪਤਾ ਨਹੀਂ ਕਿਸੇ ਨੂੰ? ਸਭ ਨੂੰ ਪਤਾ ਹੈ ਵੀ ਜਿਹਦੇ ਹੱਥ ਮਧਾਣੀ ਉਹ ਕਮਲੀ ਵੀ ਸਿਆਣੀ। ਇਹ ਪਤਾ ਹੀ ਹੈ ਵੀ ਭਾਈ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਇਹ ਪਤਾ ਹੀ ਹੈ ਕਿ ਤਕੜੇ ਦਾ ਸੱਤੀ ਵੀ ਹੀ 100 ਹੁੰਦਾ ਹੈ ਤੇ ਜਿਹਦੇ ਹੱਥ 'ਚ ਪਾਵਰ ਹੈ ਉਹਨੇ ਠੋਕ ਕੇ ਰੱਖਣਾ ਹੁੰਦਾ। ਸੋ ਮੁੱਖ ਮੰਤਰੀ ਸਾਹਿਬ ਵੀ ਉੱਥੇ ਗੁੱਸੇ 'ਚ ਆਏ, ਭੜਕੇ ਵੇਖੇ, ਉੱਥੇ ਖਜ਼ਾਨਾ ਮੰਤਰੀ ਸਾਹਿਬ ਵੀ, ਉੱਥੇ ਫਿਰ ਜਿਹੜਾ ਖਹਿਰਾ ਤੇ ਖਜ਼ਾਨਾ ਮੰਤਰੀ ਚੀਮਾ ਸਾਹਿਬ, ਉਹ ਪਰਸਨਲ ਇੱਕ ਦੂਜੇ ਨੂੰ ਤਾਨੇ ਮਿਹਣੇ, ਤੂੰ ਤੂੰ ਮੈਂ ਮੈਂ, ਮਤਲਬ ਆਪਦੇ ਮੂੰਹੋਂ ਮੀਆਂ ਮਿੱਠੂ ਬਣੀ ਜਾਂਦੇ ਨੇ ਵੀ ਅਸੀਂ ਬੜੇ ਚੰਗੇ, ਅਸੀਂ ਬੜਾ ਐ ਕੀਤਾ, ਦੂਜਿਆਂ ਨੇ ਕੀਤਾ। ਕਿਸੇ ਨੇ ਕੀ ਕੀਤਾ? ਲੋਕਾਂ ਦੇ ਮੁੱਦੇ ਕੀ ਵਿਧਾਨ ਸਭਾ 'ਚ ਡਿਸਕਸ ਹੋਏ? ਲੋਕਾਂ ਦੇ ਕਿਸੇ ਇੱਕ ਮੁੱਦੇ ਦਾ ਹੱਲ ਵੀ ਕਿਸੇ ਪਾਰਟੀ ਨੇ ਕੱਢਿਆ? ਦੇਖੋ, ਲੋਕਾਂ ਦੇ ਧੀਆਂ ਪੁੱਤਰ ਡਿਗਰੀਆਂ ਲੈ ਕੇ ਬੇਰੁਜ਼ਗਾਰ ਫਿਰਦੇ ਨੇ, ਕਿਸੇ ਨੇ ਰੁਜ਼ਗਾਰ ਦਿੱਤਾ? ਐਵੇਂ ਟਾਹਰਾਂ ਮਾਰੀਏ ਦੇ। ਅਕਾਲੀਆਂ ਦੀ ਸਰਕਾਰ ਵੇਲੇ ਉਹ ਕਹਿੰਦੇ ਸੀ ਅਸੀਂ ਇੰਨੇ ਕੁ ਹਜ਼ਾਰ ਨੂੰ ਨੌਕਰੀ ਦੇ ਦਿੱਤੀ। ਕਾਂਗਰਸ ਵਾਲੇ ਇਹ ਕਹਿ ਕੇ ਆਏ ਸੀ ਵੀ ਘਰ ਘਰ ਨੌਕਰੀ ਦਿਆਂਗੇ। ਅੰਤ ਤੇ ਇਹ ਕਹਿੰਦੇ ਵੇਖੇ ਗਏ ਅਸੀਂ ਇੰਨੇ ਹਜ਼ਾਰ ਨੌਕਰੀ ਦਿੱਤੀ। ਆਮ ਆਦਮੀ ਪਾਰਟੀ ਵੀ 3.5 ਸਾਲ ਟਾਈਮ ਬੀਤ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਇਹ ਵੀ ਕਹੀ ਜਾਂਦੇ ਸੀ 50,000 ਨੂੰ ਦੇਤੀ। ਤੇ ਪੰਜਾਬ 'ਚ ਬੇਰੁਜ਼ਗਾਰ ਕਿੰਨੇ ਨੇ? ਲਗਭਗ 85 ਲੱਖ ਦੇ ਨੇੜੇ ਤੇੜੇ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਜਿਨ੍ਹਾਂ ਨੂੰ ਰੁਜ਼ਗਾਰ ਚਾਹੀਦਾ ਹੈ। ਐਵੇਂ ਨਹੀਂ ਜਹਾਜ਼ ਭਰ ਭਰ ਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾ ਰਹੇ। ਦਾਅਵੇ ਤਾਂ ਇਹ ਸੀ ਨਾ ਕਿ ਜੇ ਸਾਡੀ ਸਰਕਾਰ ਆ ਗਈ, ਪਹਿਲਿਆਂ ਨੇ ਬਹੁਤ ਲੁੱਟਿਆ ਕੁੱਟਿਆ ਤੇ ਕੀਤਾ ਕੱਖ ਨਹੀਂ। ਦਾਅਵੇ ਸੀ ਕਿ ਇੱਥੋਂ ਸਾਰੇ ਨੌਜਵਾਨ ਬਾਹਰ ਜਾਣਾ ਬੰਦ ਕਰਨਗੇ, ਜਿਹੜੇ ਚਲੇ ਗਏ ਉਹਨਾਂ ਮੁਲਕਾਂ 'ਚ ਉਹ ਵੀ ਵਾਪਸ ਆਉਣਗੇ। ਦਾਅਵਾ ਤਾਂ ਇਹ ਵੀ ਸੀ ਵੀ ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਿਆ ਕਰਨਗੇ। ਪਰ ਕੀ ਇਹ ਦਾਅਵਾ ਪੂਰਾ ਹੋਇਆ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਇਹ ਦਾਅਵਾ ਸੀ। ਕੀ ਬਣਿਆ ਇਸ ਦਾਅਵੇ ਦਾ? ਕੱਖ ਨਹੀਂ ਬਣਿਆ। ਹੁਣ ਕੀ ਉੱਥੇ ਕਿਸਾਨਾਂ ਦੀਆਂ ਫਸਲਾਂ ਬਾਰੇ ਜਾਂ ਕਿਸਾਨਾਂ ਦੀਆਂ ਫਸਲਾਂ ਦੀ ਐਮਐਸਪੀ ਬਾਰੇ ਜਾਂ ਮਜ਼ਦੂਰਾਂ ਦੀ ਜਿਹੜੀ ਬਹੁਤ ਭੈੜੀ ਜ਼ਿੰਦਗੀ ਹੈ, ਉਹਨੂੰ ਠੀਕ ਕਰਨ ਬਾਰੇ, ਉਹਨੂੰ ਸੁਧਾਰਨ ਬਾਰੇ ਜਾਂ ਦੁਕਾਨਦਾਰਾਂ ਨੂੰ ਉੱਪਰ ਚੁੱਕਣ ਬਾਰੇ ਜਾਂ ਬੇਰੁਜ਼ਗਾਰਾਂ ਬਾਰੇ ਜਾਂ ਕੱਚੇ ਮੁਲਾਜ਼ਮਾਂ ਬਾਰੇ ਕੁਝ ਹੋਇਆ? ਹੁਣ ਕੋਈ ਕਹੇਗਾ, "ਨਹੀਂ, ਇਹ ਤੈਨੂੰ ਪਤਾ ਨਹੀਂ, ਇਹ ਤਾਂ ਬੇਅਦਬੀ ਬਾਰੇ ਸੈਸ਼ਨ ਰੱਖਿਆ ਸੀ।" ਅੱਛਾ, ਬੇਅਦਬੀ ਬਾਰੇ ਸੈਸ਼ਨ ਸੀ। ਜੇ ਬੇਅਦਬੀ ਤੇ ਕਾਨੂੰਨ ਬਣਾਉਣ ਲਈ ਰੱਖੇ ਸੈਸ਼ਨ 'ਚ ਤੂੰ ਤੂੰ ਮੈਂ ਮੈਂ, ਤਾਅਨੇ ਮਿਹਣੇ, ਗਾਲਾਂ ਕੱਢੀਆਂ ਜਾ ਸਕਦੀਆਂ ਨੇ, ਤਾਂ ਲੋਕਾਂ ਦੇ ਮੁੱਦਿਆਂ ਤੇ ਗੱਲ ਕਿਉਂ ਨਹੀਂ ਕੀਤੀ ਜਾ ਸਕਦੀ? ਕੀਤੀ ਜਾ ਸਕਦੀ ਆ। ਉੱਥੇ 80 ਤੋਂ 90% ਟਾਈਮ ਵਿਧਾਨ ਸਭਾ ਦੇ ਵਿੱਚ ਵੇਸਟ ਕੀਤਾ ਗਿਆ ਫਾਲਤੂ ਦੀਆਂ ਗੱਲਾਂ ਤੇ, ਤਾਅਨੇ ਮਿਹਣਿਆਂ ਤੇ, ਧਮਕੀਆਂ ਤੇ, ਗਾਲਾਂ ਤੇ, ਖਰੂਦ ਤੇ, ਤੇ ਕੀਤਾ ਕੱਖ ਨਹੀਂ ਗਿਆ। ਹੁਣ ਤੁਸੀਂ ਦੱਸ ਦਿਓ, ਜੇਕਰ ਉੱਥੇ ਇਹ ਹੋ ਸਕਦਾ ਸੀ ਤਾਂ ਫਿਰ ਲੋਕਾਂ ਦੇ ਦੂਜੇ ਮੁੱਦਿਆਂ ਤੇ ਗੱਲ ਕਿਉਂ ਨਹੀਂ ਸੀ ਹੋ ਸਕਦੀ? ਅਸਲ 'ਚ ਸਥਿਤੀ ਉਹ ਆ, ਆਖੇ ਹੱਥੋਂ ਕੁਛ ਦੇਣਾ ਨਹੀਂ ਤੇ ਮੂੰਹੋਂ ਫਿੱਕੇ ਪੈਣਾ ਨਹੀਂ, ਚੱਲ ਖਾ ਬਚੜਾ ਸਭ ਕੁਛ ਤੇਰਾ ਹੀ ਆ। ਇਹ ਪੰਜਾਬੀ ਦਾ ਇੱਕ ਮੁਹਾਵਰਾ ਜਿਹੜਾ, ਇਹ ਬਿਲਕੁਲ ਇੱਥੇ ਢੁਕਦਾ ਹੈ। ਸੋ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਫਿਰ 3-4 ਦਿਨ ਲੋਕਾਂ ਦਾ ਪੈਸਾ ਬਰਬਾਦ ਕੀਤਾ ਗਿਆ, ਖੌਰੂ ਪਿਆ, ਗਾਲਾਂ ਨਿਕਲੀਆਂ, ਪੂਰੀ ਦੁਨੀਆ ਨੂੰ ਜਲੂਸ ਵਿਖਾਇਆ ਗਿਆ ਤੇ ਪੈਸਾ ਬਰਬਾਦ ਕਰਨ ਤੋਂ ਬਿਨਾਂ ਕੱਖ ਵੀ ਉੱਥੋਂ ਨਿਕਲਿਆ ਨਹੀਂ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੇ ਮੈਂ ਫੇਰ ਕਹਿ ਦਿਆਂ ਪਿਆਰਿਓ, ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ ਤੇ ਜਿਹੜਾ ਘੰਟੀ ਵਾਲਾ, ਬੈਲ ਵਾਲਾ ਬਟਨ ਹੈ, ਉਹਨੂੰ ਵੀ ਜ਼ਰੂਰ ਦਬਾ ਦਿਓ, ਤਾਂ ਕਿ ਤੁਹਾਡੇ ਕੋਲ ਜਿਹੜੀਆਂ ਚੈਨਲ ਤੇ ਜਾਣਕਾਰੀਆਂ ਆਪਾਂ ਪਾਉਣੇ ਆ, ਉਹ ਸਭ ਤੋਂ ਪਹਿਲਾਂ ਪਹੁੰਚ ਸਕਣ। ਜੇ ਬੈਲ ਵਾਲਾ, ਘੰਟੀ ਵਾਲਾ ਬਟਨ YouTube ਤੇ ਸਬਸਕ੍ਰਾਈਬ ਕਰਕੇ ਦਬਾਓਗੇ ਨਾ, ਤੇ ਫਿਰ ਤੁਹਾਡੇ ਕੋਲ ਸਭ ਤੋਂ ਪਹਿਲਾਂ ਸਹੀ ਜਾਣਕਾਰੀਆਂ ਪਹੁੰਚਣਗੀਆਂ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ।